ਇੱਕ ਤਾਂ ਲੰਡਨ ਕੋਲ ਸਾਊਦਰਨ ਏਅਰਪੋਰਟ ਤੇ ਹੋਇਆ ਹਾਦਸਾ ਹੈ, ਇੱਕ ਛੋਟਾ ਜਹਾਜ਼ ਸੀ, ਤੇ ਦੂਜਾ ਕੈਨੇਡਾ ਦੇ ਮੈਨੀਟੋਬਾ 'ਚ, ਜਿੱਥੇ ਦੋ ਟ੍ਰੇਨਿੰਗ ਜਹਾਜ਼ ਉਹ ਹਵਾ ਵਿੱਚ ਹੀ ਟਕਰਾ ਗਏ।
ਬਹੁਤ ਹੀ ਦੁਖਦਾਈ ਘਟਨਾਵਾਂ ਨੇ ਦੋਵੇਂ।
ਬਿਲਕੁਲ। ਪਹਿਲਾਂ ਸਾਊਡਨ ਵਾਲੀ ਘਟਨਾ ਦੀ ਗੱਲ ਕਰਦੇ ਹਾਂ। ਇਹ 13 ਜੁਲਾਈ ਨੂੰ ਹੋਈ।
ਹਾਂਜੀ।
ਇੱਕ ਬੀਚਕ੍ਰਾਫਟ ਕਿੰਗ ਏਅਰ B00 ਜਹਾਜ਼ ਸੀ। ਕਹਿੰਦੇ ਨੇ ਉਡਾਨ ਭਰਨ ਤੋਂ ਮਤਲਬ ਬਸ ਕੁਝ ਦੇਰ ਬਾਅਦ ਹੀ ਉਹਨੇ ਉਚਾਈ ਗੁਆ ਦਿੱਤੀ ਤੇ ਨੇੜੇ ਹੀ ਕਿਤੇ ਡਿੱਗ ਪਿਆ।
ਅੱਛਾ, ਕਿੰਗ ਏਅਰ B00 ਤਾਂ ਵੈਸੇ ਕਾਫੀ ਮਸ਼ਹੂਰ ਤੇ ਭਰੋਸੇਮੰਦ ਜਹਾਜ਼ ਮੰਨਿਆ ਜਾਂਦਾ ਹੈ, ਖਾਸ ਕਰਕੇ ਨਿੱਜੀ ਜਾਂ ਕਾਰੋਬਾਰੀ ਉਡਾਣਾਂ ਲਈ।
ਹਾਂ, ਇਹੀ ਤਾਂ ਹੈਰਾਨੀ ਦੀ ਗੱਲ ਹੈ। ਫਿਰ ਟੱਕਰ ਹੋਈ, ਅੱਗ ਲੱਗ ਗਈ, ਕਾਫੀ ਬੁਰੀ ਤਰ੍ਹਾਂ ਨੁਕਸਾਨਿਆ ਗਿਆ ਜਹਾਜ਼। ਇਹ ਜਹਾਜ਼ ਕਿਸੇ ਪ੍ਰਾਈਵੇਟ ਆਪਰੇਟਰ ਦਾ ਸੀ। ਅੰਦਾਜ਼ਾ ਹੈ ਕਿ ਸ਼ਾਇਦ 4 ਤੋਂ 6 ਲੋਕ ਸਵਾਰ ਸਨ। ਪੱਕਾ ਪਤਾ ਨਹੀਂ, ਪਰ ਜਾਨੀ ਨੁਕਸਾਨ ਦਾ ਖਦਸ਼ਾ ਤਾਂ ਹੈਗਾ।
ਹਾਂ, ਹਾਲਾਤ ਦੇਖ ਕੇ ਲੱਗਦਾ ਹੈ। ਤੇ ਫਿਰ ਏਅਰਪੋਰਟ ਵੀ ਬੰਦ ਕਰਨਾ ਪਿਆ ਹੋਣਾ ਉਦੋਂ?
ਹਾਂਜੀ, ਤੁਰੰਤ ਬੰਦ ਕਰ ਦਿੱਤਾ ਗਿਆ ਸੀ। ਐਮਰਜੈਂਸੀ ਸੇਵਾਵਾਂ ਪਹੁੰਚ ਗਈਆਂ, ਪਰ ਸਵਾਲ ਉਹੀ ਹੈ ਕਿ ਇੰਨਾ ਭਰੋਸੇਮੰਦ ਜਹਾਜ਼ ਉਡਾਣ ਭਰਦਿਆਂ ਹੀ ਕਿਵੇਂ?
ਬਿਲਕੁਲ, ਇਹੀ ਮੁੱਖ ਸਵਾਲ ਹੈ ਜਿਸ ਦੀ ਜਾਂਚ ਹੋ ਰਹੀ ਹੈ। ਯੂਕੇ ਦੀ ਜੋ ਏਅਰ ਐਕਸੀਡੈਂਟ ਇਨਵੈਸਟੀਗੇਸ਼ਨ ਬ੍ਰਾਂਚ AIIB ਹੈ, ਉਹਨਾਂ ਨੇ ਜਾਂਚ ਸ਼ੁਰੂ ਕਰ ਦਿੱਤੀ ਹੈ।
ਅੱਛਾ।
ਉਹ ਹੁਣ ਇਹੀ ਦੇਖ ਰਹੇ ਨੇ ਕਿ ਕੀ ਕੋਈ ਮਤਲਬ ਤਕਨੀਕੀ ਖਰਾਬੀ ਸੀ, ਜਿਵੇਂ ਇੰਜਨ ਦਾ ਫੇਲ ਹੋਣਾ ਜਾਂ ਕੰਟਰੋਲ ਸਿਸਟਮ 'ਚ ਕੋਈ ਗੜਬੜ, ਜਾਂ ਫਿਰ ਕੀ ਕਹਿੰਦੇ ਆ ਪਾਇਲਟ ਵੱਲੋਂ ਕੋਈ ਗਲਤੀ ਹੋਈ। ਜਹਾਜ਼ ਦੇ ਰੱਖ-ਰਖਾਵ ਦੇ ਰਿਕਾਰਡ, ਉਹਦੀ ਉਮਰ, ਇਹ ਸਭ ਕੁਝ ਬਹੁਤ ਬਾਰੀਕੀ ਨਾਲ ਦੇਖਿਆ ਜਾਵੇਗਾ। ਪਰ ਅਸਲ ਸੱਚਾਈ ਤਾਂ ਦੇਖੋ ਪੂਰੀ ਜਾਂਚ ਤੋਂ ਬਾਅਦ ਹੀ ਪਤਾ ਲੱਗਣੀ ਹੈ।
ਸਹੀ ਗੱਲ ਹੈ।
ਤੇ ਇਹੋ ਜਿਹੇ ਹਾਦਸੇ ਨਾ ਨਿੱਜੀ ਹਵਾਬਾਜ਼ੀ ਦੇ ਨਿਯਮਾਂ ਤੇ ਵੀ ਸਵਾਲ ਚੁੱਕਦੇ ਨੇ।
ਹੁਣ ਦੂਜੀ ਘਟਨਾ ਵੱਲ ਚੱਲਦੇ ਹਾਂ, ਕੈਨੇਡਾ ਵਾਲੀ। ਇਹ 8 ਜੁਲਾਈ ਨੂੰ ਮੈਨੀਟੋਬਾ ਵਿੱਚ ਹੋਈ। ਇਹ ਬਿਲਕੁਲ ਵੱਖਰੀ ਕਿਸਮ ਦੀ ਤਰਾਸਦੀ ਹੈ।
ਹਾਂਜੀ, ਇਹ ਸਿਖਲਾਈ ਨਾਲ ਜੁੜੀ ਹੋਈ ਹੈ।
ਹਾਂ, ਇੱਕ ਹਾਰਵਿਸ ਏਅਰ ਨਾਂ ਦਾ ਫਲਾਈਟ ਸਕੂਲ ਹੈ। ਉਹਦੇ ਦੋ ਛੋਟੇ ਜਹਾਜ਼ ਸੀ, ਇੱਕ ਸੈਸਨਾ 172 ਤੇ ਦੂਜਾ ਸੈਸਨਾ 152। ਇਹ ਤਾਂ ਬਹੁਤ ਆਮ ਨੇ ਟ੍ਰੇਨਿੰਗ ਲਈ।
ਬਹੁਤ ਜ਼ਿਆਦਾ ਵਰਤੇ ਜਾਂਦੇ ਨੇ ਦੁਨੀਆ ਭਰ 'ਚ।
ਤੇ ਦੱਸਿਆ ਜਾ ਰਿਹਾ ਹੈ ਕਿ ਦੋਵਾਂ ਜਹਾਜ਼ਾਂ ਵਿੱਚ ਇੱਕ ਇੱਕ ਸਟੂਡੈਂਟ ਪਾਇਲਟ ਸੀ, ਇੱਕ ਭਾਰਤ ਤੋਂ, ਦੂਜਾ ਕੈਨੇਡਾ ਤੋਂ।
ਅੱਛਾ।
ਉਹ ਏਅਰਪੋਰਟ ਕੋਲ ਹੀ ਟੇਕ ਆਫ ਤੇ ਲੈਂਡਿੰਗ ਦੀ ਪ੍ਰੈਕਟਿਸ ਕਰ ਰਹੇ ਸੀ ਜਦੋਂ ਹਵਾ ਵਿੱਚ ਹੀ ਟਕਰਾ ਗਏ।
ਓਹ, ਬਹੁਤ ਹੀ ਮੰਦਭਾਗਾ। ਮਤਲਬ ਸਿਖਲਾਈ ਦੌਰਾਨ ਹੀ।
ਹਾਂ, ਤੇ ਨਤੀਜਾ ਬਹੁਤ ਦੁਖਦਾਈ ਰਿਹਾ। ਦੋਵੇਂ ਜਹਾਜ਼ ਤਬਾਹ ਹੋ ਗਏ ਤੇ ਦੋਵੇਂ ਨੌਜਵਾਨ, ਉਹਨਾਂ ਦੀ ਮੌਤ ਹੋ ਗਈ।
ਹਾਂ, ਕੈਨੇਡਾ ਦੀ ਟਰਾਂਸਪੋਰਟੇਸ਼ਨ ਸੇਫਟੀ ਬੋਰਡ TSB ਇਸ ਦੀ ਬਹੁਤ ਗੰਭੀਰਤਾ ਨਾਲ ਜਾਂਚ ਕਰ ਰਹੀ ਹੈ। TSB ਦਾ ਕੰਮ ਸਿਰਫ ਕਾਰਨ ਲੱਭਣਾ ਨਹੀਂ ਹੁੰਦਾ, ਉਹ ਅੱਗੇ ਲਈ ਸਿਫਾਰਸ਼ਾਂ ਵੀ ਦਿੰਦੇ ਨੇ ਤਾਂ ਕਿ ਅਜਿਹਾ ਦੁਬਾਰਾ ਨਾ ਹੋਵੇ।
ਹਾਂਜੀ।
ਸ਼ੁਰੂਆਤੀ ਅੰਦਾਜ਼ੇ ਇਹੀ ਨੇ ਕਿ ਸ਼ਾਇਦ ਆਪਸੀ ਸੰਚਾਰ ਵਿੱਚ ਕੋਈ ਕਮੀ ਰਹੀ ਹੋਵੇ ਜਾਂ ਜਿਹੜੀ ਸੀ ਐਂਡ ਅਵੋਇਡ ਪ੍ਰਕਿਰਿਆ ਹੁੰਦੀ ਹੈ, ਯਾਨੀ ਇੱਕ ਦੂਜੇ ਨੂੰ ਦੇਖ ਕੇ ਬਚਣਾ, ਉਹਦੇ ਵਿੱਚ ਕੋਈ ਕੁਤਾਹੀ ਹੋਈ ਹੋਵੇ।
ਮਤਲਬ ਹੋ ਸਕਦਾ ਉਹ ਇੱਕ ਦੂਜੇ ਨੂੰ ਦੇਖ ਹੀ ਨਾ ਸਕੇ ਹੋਣ।
ਹੋ ਸਕਦਾ ਹੈ, ਜਾਂ ਦੇਖਿਆ ਹੋਵੇ ਪਰ ਸਮੇਂ ਸਿਰ ਕਾਰਵਾਈ ਨਾ ਕਰ ਸਕੇ ਹੋਣ।
ਇਹ ਵੀ ਪਤਾ ਲੱਗਿਆ ਹੈ ਕਿ ਉਹ ਜਿਹੜਾ ਟ੍ਰੇਨਿੰਗ ਏਰੀਆ ਹੈ, ਉੱਥੇ ਕਈ ਵਾਰ ਹਵਾਈ ਆਵਾਜਾਈ ਕਾਫੀ ਜ਼ਿਆਦਾ ਹੁੰਦੀ ਹੈ।
ਅੱਛਾ, ਤਾਂ ਫਿਰ ਰਿਸਕ ਵੱਧ ਜਾਂਦਾ ਹੈ?
ਹਾਂ, ਰਿਸਕ ਵੱਧ ਜਾਂਦਾ ਹੈ। ਇਸ ਲਈ ਇਹ ਘਟਨਾ ਸਿੱਧੇ ਤੌਰ ਤੇ ਫਲਾਈਟ ਟ੍ਰੇਨਿੰਗ ਦੇ ਮਿਆਰਾਂ, ਏਅਰ ਟ੍ਰੈਫਿਕ ਕੰਟਰੋਲ ਪ੍ਰਕਿਰਿਆਵਾਂ, ਖਾਸ ਕਰਕੇ ਟ੍ਰੇਨਿੰਗ ਵਾਲੇ ਇਲਾਕਿਆਂ ਵਿੱਚ, ਉਹਨਾਂ ਸਭ ਦੀ ਸਮੀਖਿਆ ਦੀ ਲੋੜ ਦੱਸਦੀ ਹੈ। ਜੇ ਆਪਾਂ ਦੋਵਾਂ ਘਟਨਾਵਾਂ ਨੂੰ ਇਕੱਠਾ ਦੇਖੀਏ, ਇੱਕ ਪਾਸੇ ਪ੍ਰਾਈਵੇਟ ਜੈਟ ਦਾ ਹਾਦਸਾ ਜੋ ਸ਼ਾਇਦ ਤਕਨੀਕੀ ਕਾਰਨਾਂ ਕਰਕੇ ਹੋਇਆ, ਦੂਜੇ ਪਾਸੇ ਟ੍ਰੇਨਿੰਗ ਦੌਰਾਨ ਟੱਕਰ ਜੋ ਸ਼ਾਇਦ ਪ੍ਰਕਿਰਿਆ ਜਾਂ ਵਾਤਾਵਰਣਿਕ ਕਾਰਕਾਂ ਕਰਕੇ। ਤਾਂ ਇਹ ਸਾਨੂੰ ਯਾਦ ਦਿਲਾਉਂਦੀਆਂ ਨੇ ਕਿ ਹਵਾਬਾਜ਼ੀ ਭਾਵੇਂ ਬਹੁਤ ਸੁਰੱਖਿਅਤ ਹੋ ਗਈ ਹੈ, ਪਰ ਖਤਰੇ ਹਾਲੇ ਵੀ ਮੌਜੂਦ ਨੇ, ਵੱਖ-ਵੱਖ ਤਰ੍ਹਾਂ ਦੇ ਖਤਰੇ।
ਬਿਲਕੁਲ ਸਹੀ ਗੱਲ ਹੈ। ਤੇ ਇਹ ਸਿਰਫ ਕੋਈ ਅੰਕੜੇ ਨਹੀਂ ਹਨ, ਇਹ ਅਸਲ ਜ਼ਿੰਦਗੀਆਂ ਦਾ ਨੁਕਸਾਨ ਹੈ। ਸਾਡੇ ਸਰੋਤ ਵੀ ਇਸੇ ਗੱਲ ਤੇ ਜ਼ੋਰ ਦਿੰਦੇ ਨੇ।
ਹਾਂਜੀ, ਹਰ ਇੱਕ ਘਟਨਾ ਪਿੱਛੇ ਇੱਕ ਮਨੁੱਖੀ ਦੁਖਾਂਤ ਹੁੰਦਾ ਹੈ।
ਤਾਂ ਮੋਟੇ ਤੌਰ ਤੇ ਸਾਊਥ ਐਂਡ ਵਿੱਚ ਜਾਂਚ ਦਾ ਫੋਕਸ ਹੈ ਕਿ ਟੇਕ ਆਫ ਵੇਲੇ ਕੀ ਗਲਤ ਹੋਇਆ, ਤੇ ਕੈਨੇਡਾ ਵਿੱਚ ਫੋਕਸ ਇਸ ਤੇ ਹੈ ਕਿ ਸਿਖਲਾਈ ਦੌਰਾਨ ਸੁਰੱਖਿਆ ਨੂੰ ਕਿਵੇਂ ਬਿਹਤਰ ਬਣਾਇਆ ਜਾਵੇ।
ਬਿਲਕੁਲ। ਦੋਵਾਂ ਮਾਮਲਿਆਂ ਵਿੱਚ ਹੁਣ ਅਧਿਕਾਰਤ ਰਿਪੋਰਟਾਂ ਦੀ ਉਡੀਕ ਕਰਨੀ ਪਵੇਗੀ।
ਸਹੀ ਹੈ। ਅੱਛਾ, ਇਹਨਾਂ ਘਟਨਾਵਾਂ ਦੇ ਫੌਰੀ ਕਾਰਨਾਂ ਤੋਂ ਇਲਾਵਾ ਇੱਕ ਵੱਡਾ ਸਵਾਲ ਮਨ ਵਿੱਚ ਆਉਂਦਾ ਹੈ।
ਹਾਂਜੀ, ਪੁੱਛੋ।
ਉਹ ਇਹ ਕਿ ਲੰਬੇ ਸਮੇਂ ਲਈ ਕੀ ਕੀਤਾ ਜਾ ਸਕਦਾ ਹੈ? ਮਤਲਬ ਕਿਹੜੇ ਸਿਸਟਮ ਵਿੱਚ ਸੁਧਾਰ ਹੋਣ ਜਾਂ ਕੋਈ ਨਵੀਂ ਤਕਨੀਕ ਆਵੇ।
ਹਾਂ, ਇਹ ਬਹੁਤ ਅਹਿਮ ਸਵਾਲ ਹੈ।
ਜਿਵੇਂ ਕਿ ਸ਼ਾਇਦ ਬਿਹਤਰ ਏਅਰ ਟ੍ਰੈਫਿਕ ਸਿਸਟਮ, ਖਾਸ ਕਰਕੇ ਜਿੱਥੇ ਟ੍ਰੇਨਿੰਗ ਹੁੰਦੀ ਹੈ, ਜਾਂ ਫਿਰ ਜਹਾਜ਼ਾਂ ਵਿੱਚ ਹੀ ਕੋਈ ਟਕਰਾਓ ਰੋਕਣ ਵਾਲੀ ਤਕਨੀਕ ਲਾਜ਼ਮੀ ਕਰ ਦਿੱਤੀ ਜਾਵੇ। ਕੀ ਇਹ ਚੀਜ਼ਾਂ ਮਦਦ ਕਰ ਸਕਦੀਆਂ ਨੇ?
ਹਾਂ, ਬਿਲਕੁਲ। ਟਕਰਾਅ ਰੋਕੂ ਤਕਨੀਕ, ਕੋਲੀਜਨ ਅਵੋਇਡੈਂਸ ਸਿਸਟਮਸ, ACAS, ਤਾਂ ਵੱਡੇ ਜਹਾਜ਼ਾਂ ਵਿੱਚ ਹੁੰਦੀ ਹੈ, ਪਰ ਛੋਟੇ ਜਹਾਜ਼ਾਂ, ਖਾਸ ਕਰਕੇ ਟ੍ਰੇਨਿੰਗ ਵਾਲਿਆਂ ਵਿੱਚ ਇਸ ਦੀ ਵਰਤੋਂ ਵਧਾਉਣਾ ਇੱਕ ਵੱਡਾ ਕਦਮ ਹੋ ਸਕਦਾ ਹੈ। ਨਾਲ ਹੀ ਟ੍ਰੇਨਿੰਗ ਖੇਤਰਾਂ ਵਿੱਚ ਹਵਾਈ ਆਵਾਜਾਈ ਤੇ ਪ੍ਰਬੰਧਨ ਨੂੰ ਹੋਰ ਬਿਹਤਰ ਬਣਾਉਣ ਦੀ ਲੋੜ ਤਾਂ ਹੈ ਹੀ।
ਤਾਂ ਇਹ ਉਹ ਸਵਾਲ ਨੇ ਜਿਨ੍ਹਾਂ ਤੇ ਆਉਣ ਵਾਲੇ ਸਮੇਂ 'ਚ ਸੋਚ ਵਿਚਾਰ ਕਰਨਾ ਬਹੁਤ ਜ਼ਰੂਰੀ ਹੋਵੇਗਾ, ਤਾਂ ਕਿ ਹਵਾਬਾਜ਼ੀ ਨੂੰ ਹੋਰ ਸੁਰੱਖਿਅਤ ਬਣਾਇਆ ਜਾ ਸਕੇ।
ਯਕੀਨਨ, ਹਰ ਹਾਦਸਾ ਸਾਨੂੰ ਕੁਝ ਸਿਖਾਉਂਦਾ ਹੈ ਤੇ ਉਮੀਦ ਹੈ ਕਿ ਇਹਨਾਂ ਜਾਂਚਾਂ ਤੋਂ ਨਿਕਲੇ ਸਬਕ ਭਵਿੱਖ ਵਿੱਚ ਜਾਨਾਂ ਬਚਾਉਣ ਵਿੱਚ ਮਦਦ ਕਰਨਗੇ।